ਮੈਂ ਪਿੰਡ ਫੂਲਖੁਰਦ ਦੀ ਰਹਿਣ ਵਾਲੀ ਹਾਂ ਅਤੇ ਮੈਂ ਪਿਛਲੇ ਚਾਰ ਮਹੀਨੇ ਤੋਂ ਯੋਗਾ ਕਲਾਸਿਸ ਲੈ ਰਹੀ, ਲਗਾਤਾਰ ਲੈ ਰਹੀ ਹਾਂ ਅਤੇ ਮੈਨੂੰ ਯੋਗਾ ਕਰਨ ਨਾਲ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਹੈ। ਮੈਨੂੰ ਯੋਗਾ ਕਲਾਸ ਤੋਂ ਪਹਿਲਾਂ ਕਾਫੀ ਪ੍ਰੋਬਲਮ ਸੀਗੀਆਂ, ਜਿਵੇਂ ਮੇਰਾ weight ਕਾਫੀ ਸੀਗਾ ਅਤੇ ਮੈਨੂੰ ਹਾਈ ਬੀ ਪੀ ਦੀ ਪ੍ਰੋਬਲਮ ਸੀਗੀ, ਸਰਵਾਈਕਲ ਦੀ ਪ੍ਰੋਬਲਮ ਸੀਗੀ ਅਤੇ ਯੋਗਾ ਕਲਾਸ ਲਗਾਤਾਰ ਕੰਟੀਨਿਊ ਕਰਨ ਨਾਲ ਮੇਰੀ ਹਾਈ ਬੀ ਪੀ ਦੀ ਪ੍ਰੋਬਲਮ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਗਈ ਹੈ ਅਤੇ ਮੇਰੀ ਗੋਲੀ ਜਿਹੜੀ ਮੈਨੂੰ ਬੀ ਪੀ ਦੀ ਲੱਗੀ ਹੋਈ ਸੀ ਉਹ ਬਿਲਕੁਲ ਮੇਰੀ ਛੁੱਟ ਗਈ ਹੈ ਅਤੇ ਮੈਂ ਚਾਰ ਮਹੀਨੇ ਵਿੱਚ ਆਪਣਾ ਪੰਦਰਾਂ ਕਿਲੋ weight lose ਕਰ ਲਿਆ ਅਤੇ ਮੈਨੂੰ ਬਹੁਤ ਬੈਨੀਫਿਟ ਹੋਇਆ ਹੈ।
ਯੋਗਾ ਕਲਾਸ ਜੁਆਇਨ ਕਰਨ ਨਾਲ ਸਾਡਾ ਜਿਹੜੇ ਡੇਲੀ ਦੇ ਮੂਮੈਂਟਸ ਆ ਬਹੁਤ ਜ਼ਿਆਦਾ ਐਕਟਿਵ ਹੋਈ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਜੋ ਵੀ ਆਪਣੇ ਘਰ ਦੇ ਕੰਮ 'ਚ ਕੰਮ ਕਰਦੇ ਹਾਂ, ਬਹੁਤ ਐਕਟਿਵ ਹੋ ਕੇ ਕਰ ਲੈਂਦੇ ਹਾਂ। ਇਸ ਤੋਂ ਪਹਿਲਾਂ ਮੈਨੂੰ ਜਿਹੜੀ ਪ੍ਰੋਬਲਮ ਸੀਗੀ, ਜੋ ਛਿੱਕਾਂ ਸੀਜ਼ਨਲ ਪ੍ਰੋਬਲਮ ਸੀਗੀ, ਛਿੱਕਾਂ ਵਗੈਰਾ ਲੱਗ ਜਾਂਦੀਆਂ ਸੀਗੀਆਂ, ਜੋ ਅਸੀਂ ਇੱਥੇ ਪ੍ਰਾਣਾਯਾਮ ਕਰਦੇ ਹਾਂ ਉਹਦੇ ਨਾਲ ਉਹ ਮੇਰੀ ਜਿਹੜੀ ਆ ਪ੍ਰੋਬਲਮ ਦੂਰ ਹੋਈ ਆ। ਮੈਂ weight ਵੀ ਸੱਤ ਤੋਂ ਅੱਠ ਕਿਲੋ ਲੂਜ਼ ਕੀਤਾ ਹੈ ਤੇ ਜਿਹੜੀ ਸੀ ਐਮ ਸਾਹਿਬ ਨੇ ਯੋਗਾ ਕਲਾਸ ਫ੍ਰੀ ਵਿੱਚ ਸਾਰੇ ਪਿੰਡਾਂ ਵਿੱਚ ਪ੍ਰੋਵਾਈਡ ਕੀਤੀ ਆ, ਮੈਂ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਲੋਕ ਆ ਜਿਹੜੇ ਇਹ ਕਲਾਸਾਂ ਨੂੰ ਜੁਆਇਨ ਕਰਨ ਤੇ ਵੱਧ ਤੋਂ ਵੱਧ ਇਹਦਾ ਲਾਭ ਲੈਣ। ਹਰ ਇੱਕ ਪ੍ਰਾਣਾਯਾਮ ਬਹੁਤ ਵਧੀਆ ਢੰਗ ਨਾਲ ਕਰਵਾਇਆ ਜਾਂਦਾ ਹੈ, ਜਿਸ ਨਾਲ ਸਾਡੇ ਪਿੰਡ 'ਚ ਜਿੰਨੀਆਂ ਵੀ ਲੇਡੀਜ਼ ਨੇ ਇਹ ਕਲਾਸਾਂ ਜੁਆਇਨ ਕੀਤੀਆਂ, ਉਹਨਾਂ ਨੂੰ ਬੀ ਪੀ ਦੀਆਂ ਪ੍ਰੋਬਲਮ ਸੀਗੀਆਂ, ਕਿਸੇ ਨੂੰ ਜੁਆਇੰਟ ਪ੍ਰੋਬਲਮ ਸੀਗੀ, ਗੋਡਿਆਂ ਦੀ ਪ੍ਰੋਬਲਮ ਸੀਗੀ, ਬੈਕ ਬੈਕ ਪੇਨ ਸੀਗੀਆਂ, ਉਹ ਸਾਰੀਆਂ ਪ੍ਰੋਬਲਮ ਉਹਨਾਂ ਦੀਆਂ ਦੂਰ ਹੋਈਆਂ ਏ।
ਕਿਉਂਕਿ ਲੇਡੀਜ਼ ਆਪਣੇ ਲਈ ਟਾਈਮ ਨਹੀਂ ਕੱਢ ਸਕਦੀਆਂ ਅਤੇ ਅਸੀਂ ਯੋਗਾ ਕਲਾਸ ਦੇ ਬਹਾਨੇ ਆਪਣੇ ਸਰੀਰ ਲਈ ਇੱਕ ਘੰਟਾ ਕੱਢਦੇ ਹਾਂ ਅਤੇ ਅਸੀਂ ਯੋਗਾ ਕਰਕੇ ਪੂਰਾ ਦਿਨ ਬਹੁਤ ਐਨਰਜੀ ਫੀਲ ਕਰਦੇ ਹਾਂ ਅਤੇ ਬਹੁਤ ਸਾਨੂੰ ਬਹੁਤ ਵਧੀਆ ਮਤਲਬ ਲੱਗਦਾ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਦਿਨ ਪ੍ਰਤੀ ਦਿਨ ਜਿਹੜੀਆਂ ਸਾਡੀਆਂ ਬਿਮਾਰੀਆਂ ਏ ਉਹ ਘੱਟ ਹੋ ਰਹੀਆਂ ਏ ਤੇ ਅਸੀਂ ਤੰਦਰੁਸਤ ਐਕਟਿਵ ਰਹਿ ਰਹੇ ਹਾਂ।